ਸੰਸਥਾ। ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਸਿੱਖ ਬੈਠੇ ਆ, ਉਹ ਸਾਰੇ ਉਸ ਸੰਸਥਾ ਦਾ ਸਤਿਕਾਰ ਕਰਦੇ ਆ, ਜਿਹੜੀ ਉਹ ਜਥੇਦਾਰ ਦੀ ਪਦਵੀ ਆ ਉਹਦਾ ਸਤਿਕਾਰ ਕਰਦੇ ਆ। ਤੇ ਸਾਡੀ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਹੈ ਵੀ ਉਹ ਸਿੱਖਾਂ ਦੇ ਬੁਲਾਰੇ ਆ, ਉਹ ਅਕਾਲ ਤਖਤ ਦੇ ਜਥੇ ਜਥੇਦਾਰ ਨੇ, ਉਹ ਸਿੱਖਾਂ ਦੇ ਬੁਲਾਰੇ ਬਣ ਕੇ ਕੌਮ ਨੂੰ ਸੰਦੇਸ਼ ਦੇਣ ਦਾ ਕੰਮ ਕਰਨ। ਕਿਸੇ ਸਿਆਸੀ ਪਾਰਟੀ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਬੇਅਦਬੀਆਂ ਕਰਵਾਈਆਂ, ਉਹਨਾਂ ਦੇ ਬੁਲਾਰੇ ਨਾ ਬਣਨ। ਉਹਦੇ ਨਾਲ ਮੈਂ ਸਮਝਦਾ ਕਿ ਜਿਹੜੀ ਉਹਨਾਂ ਦੀ ਪੋਜੀਸ਼ਨ ਹੈ ਜਿਹੜੀ ਉਹ ਖਰਾਬ ਹੋ ਰਹੀ ਹੈ। ਇਹ ਕਹਿੰਦੇ ਆ ਵੀ ਈਵੀਐਮ ਜਿਹੜੀ ਸਰਕਾਰ ਆ ਉਹ ਸੈਂਟਰ ਚੱਲ ਰਹੀ ਹੈ, ਜਿਹੜੀ ਸੈਂਟਰ ਸਰਕਾਰ ਨੂੰ ਕਹਿ ਰਿਹਾ ਵੀ ਈਐਮ ਦੀ ਈਵੀਐਮ ਦੀ ਸਰਕਾਰ ਆ, ਠੀਕ ਹੈ, ਅਸੀਂ ਮੰਨਦੇ ਹੈਗੀ ਹੈ, ਪਰ ਜਿਨ੍ਹਾਂ ਦੇ ਵਿੱਚ ਖੜ ਕੇ ਜਥੇਦਾਰ ਸਾਹਿਬ ਨੇ ਬਿਆਨ ਦਿੱਤਾ, ਉਹਨਾਂ ਦੇ ਆਲੇ ਦੁਆਲੇ ਕੌਣ ਖੜੇ ਸੀ? ਅਕਾਲੀ ਦਲ ਦੇ ਲੀਡਰ ਖੜੇ ਸੀ, ਸੁਖਬੀਰ ਸਿੰਘ ਬਾਦਲ ਖੜੇ ਸੀ। ਤੇ ਦਸ ਸਾਲ ਸਰਕਾਰ ਉਸੇ ਈਵੀਐਮ ਪਾਰਟੀ ਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਚਲਾਈ ਹੈ, ਜਿਨ੍ਹਾਂ ਨੂੰ ਜਥੇਦਾਰ ਸਾਹਿਬ ਕਹਿ ਰਹੇ ਆ ਕਿ ਐਸਜੀਪੀਸੀ ਤੇ ਜਿਹੜਾ ਅਕਾਲੀ ਦਲ ਦਾ ਜਿਹੜਾ ਨੌ ਮਾਸ ਦਾ ਜਿਹੜਾ ਰਿਸ਼ਤਾ ਹੈਗਾ, ਸੋ ਉਹ ਅਕਾਲੀ ਦਲ ਨਹੀਂ ਹੈਗਾ, ਉਹ ਬਾਦਲ ਪਰਿਵਾਰ ਹੈ। ਸੋ ਜਥੇਦਾਰ ਸਾਹਿਬ ਨੂੰ ਇਹ ਚਾਹੀਦਾ ਕਿ ਉਹ ਬਾਦਲ ਪਰਿਵਾਰ ਦੇ ਬੁਲਾਰੇ ਨਾ ਬਣਨ, ਉਹ ਜਿਹੜੇ ਸਿੱਖਾਂ ਦੀ ਸਿਰਮੌਰ ਸੰਸਥਾ ਦੇ ਜਿਹੜੇ ਉਹ ਜਿਹੜੇ ਜਥੇਦਾਰ ਨੇ, ਉਹ ਸਿੱਖ ਕੌਮ ਦੀ ਜਿਹੜੀ ਇੱਕ ਉਹਦੇ ਬੁਲਾਰੇ ਬਣ ਕੇ ਰਹਿਣ ਤੇ ਜਿਹੜੀ ਪਦਵੀ ਆ ਉਹਨਾਂ ਕੋਲੇ ਉਹਦਾ ਜਿਹੜਾ ਉਹ ਜਿਹੜਾ ਇੱਕ ਰੁਤਬਾ ਹੈਗਾ ਉਹ ਕਾਇਮ ਰੱਖਣ।
ਉਹਨਾਂ ਨੇ ਇਹ ਵੀ ਕਿਹਾ ਕਿ ਐਸਜੀਪੀਸੀ ਮਾਂ ਆ ਤੇ ਅਕਾਲੀ ਦਲ ਉਹਦਾ ਪੁੱਤ ਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਲੋਕ ਅਕਾਲੀ ਦਲ ਦੇ ਨਾਲ ਖੜਨਗੇ।
ਮੈਂ ਉਹੀ ਕਹਿ ਰਿਹਾ ਜੀ ਵੀ ਉਹ ਅਕਾਲੀ ਦਲ ਨਹੀਂ, ਬਾਦਲ ਪਰਿਵਾਰ ਦੇ ਜਿਹੜੇ ਇਹ ਮੈਂ ਬਿਆਨ ਨੇ, ਮੈਂ ਸਮਝਦਾ ਕਿ ਉਹਨਾਂ ਦੇ ਬੁਲਾਰੇ ਬਣ ਕੇ ਦਿੱਤੇ ਬਿਆਨ ਨੇ, ਕਿਉਂਕਿ ਜਦੋਂ ਵੀ ਅਕਾਲੀ ਦਲ ਨੂੰ ਇਹ ਲੱਗਦਾ ਕਿ ਸਾਡਾ ਜਿਹੜਾ ਗਰਾਊਂਡ ਆ ਉਹ ਖਿਸਕ ਰਿਹਾ, ਤਾਂ ਉਹ ਅਕਾਲ ਤਖਤ ਨੂੰ ਵੀ, ਐਸਜੀਪੀਸੀ ਨੂੰ ਵੀ ਆਪਦੇ ਜਿਹੜਾ ਫਾਇਦੇ ਲਈ ਇਹ ਵਰਤਦੇ ਨੇਗੇ। ਸੋ ਇਹ ਜਿਹੜਾ ਬਿਆਨ ਹੈ, ਮੈਂ ਦੁਬਾਰਾ ਕਹਿਣਾ ਕਿ ਉਹਨਾਂ ਨੂੰ ਕਿਸੇ ਪੋਲੀਟੀਕਲ ਪਾਰਟੀ ਦੇ ਹੱਕ 'ਚ ਇਦਾਂ ਦੇ ਬਿਆਨ ਦੇਣੇ, ਜਿਨ੍ਹਾਂ ਦਾ ਕਰੈਕਟਰ ਸਾਰੇ ਮੈਂ ਸਮਝਦਾ ਕਿ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਜਿਨ੍ਹਾਂ ਦਾ ਕਰੈਕਟਰ ਨੰਗਾ ਹੋ ਚੁੱਕਿਆ, ਜਿਨ੍ਹਾਂ ਨੂੰ ਲੋਕ ਜਾਣਦੇ ਆ ਕਿ ਜਿੰਨਾ ਸਿੱਖੀ ਦਾ ਘਾਣ ਬਾਦਲ ਪਰਿਵਾਰ ਨੇ ਕੀਤਾ ਓਨਾ ਕਿਸੇ ਨੇ ਕੀਤਾ ਹੀ ਨਹੀਂ। ਸੋ ਉਦਾਂ ਦੇ ਪਰਿਵਾਰ ਬਾਰੇ ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਇਦਾਂ ਦੇ ਬਿਆਨ ਦੇ ਨੇ, ਮੈਂ ਸਮਝਦਾ ਇਹ ਤੋਂ ਜਥੇਦਾਰ ਸਾਹਿਬ ਨੂੰ ਗੁਰੇਜ਼ ਕਰਨਾ ਚਾਹੀਦਾ।
ਸਰ, ਤੁਹਾਡੀ ਕੀ ਤਿਆਰੀ ਹੈ ਦਿੱਲੀ ਜਾਣ ਦੀ ਛੱਬੀ ਸਤਾਈ ਨੂੰ? ਤੁਸੀਂ ਵੀ ਅਨਾਉਂਸ ਕੀਤਾ ਕਿ?
ਹੰਡਰਡ ਪਰਸੈਂਟ ਅਸੀਂ ਤਾਂ ਜੀ ਦੇਖੋ ਪਹਿਲੇ ਦਿਨ ਤੋਂ, ਜਦੋਂ ਤੋਂ ਕਿਸਾਨੀ ਸੰਘਰਸ਼ ਚੱਲਿਆ, ਅਸੀਂ ਪਹਿਲੇ ਦਿਨ ਤੋਂ, ਉਸ ਤੋਂ ਪਹਿਲਾਂ ਵੀ ਅਸੀਂ ਲਗਾਤਾਰ ਇਹੀ ਕਹਿਣੇ ਆਏ ਆ ਕਿ ਜਿਹੜੇ ਪੰਜਾਬ ਦੇ ਕਿਸਾਨ ਨੇ ਉਹ ਲੱਗੇ ਲੱਗਣ, ਅਸੀਂ ਉਹਨਾਂ ਦੇ ਨਾਲ ਆ। ਜਿੰਨੇ ਵਾਰੀ ਵੀ ਕਿਸਾਨਾਂ ਨੇ ਕੋਈ ਅੰਦੋਲਨ ਦਾ, ਕੋਈ ਉਹਨਾਂ ਨੇ ਪ੍ਰੋਟੈਸਟ ਦਾ ਐਲਾਨ ਕੀਤਾ, ਤਾਂ ਅਸੀਂ ਹਮੇਸ਼ਾ ਉਹਨਾਂ ਦਾ ਸਾਥ ਦੇਣ ਦਾ ਅਸੀਂ ਸਾਡੇ ਸਾਰੇ ਵਰਕਰਸ ਨੂੰ ਹਮੇਸ਼ਾ ਕਿਹਾ ਕਿ ਉਹਨਾਂ ਦੇ ਨਾਲ ਜਾ ਕੇ ਖੜੋ। ਤੇ ਹੁਣ ਵੀ ਅਸੀਂ ਸਾਰੇ ਕਹਿ ਰਹੇ ਹਾਂ, ਸਾਡੀ ਸਮੁੱਚੀ ਲੀਡਰਸ਼ਿਪ, ਭਗਵੰਤ ਮਾਨ ਜੀ, ਸਾਰੀ ਲੀਡਰਸ਼ਿਪ ਦਾ ਸਾਡੀ ਦਾ ਇਹੀ ਸਟੈਂਡ ਆ ਕਿ ਅਸੀਂ ਕਿਸਾਨ ਜਿਹੜਾ ਸੰਘਰਸ਼ ਕਰ ਰਿਹਾ, ਛੱਬੀ ਸਤਾਈ ਨੂੰ ਦਿੱਲੀ ਜਾ ਰਿਹਾ, ਅਸੀਂ ਉਹਨਾਂ ਦੇ ਨਾਲ ਆ। ਸਾਡੇ ਸਾਰੇ ਵਰਕਰ ਪੰਜਾਬ ਦੇ ਸਾਰੇ ਪਿੰਡਾਂ ਚੋਂ ਬੱਸਾਂ ਭਰ ਭਰ ਕੇ ਦਿੱਲੀ ਪਹੁੰਚਣਗੇ ਤੇ ਜਿਹੜਾ ਮੋਦੀ ਦਾ ਘਰ ਆ ਉਹ ਘੇਰਨਗੇ।
ਸਰ, ਜਿਹੜੇ ਬਿਹਾਰ ਇਲੈਕਸ਼ਨ ਦੇ ਰਿਜ਼ਲਟ ਆਏ ਆ, ਉਸ ਤੇ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਸ਼ੱਕ ਜਤਾ ਰਹੀਆਂ ਨੇ ਕਿ ਕਿਤੇ ਨਾ ਕਿਤੇ ਧਾਂਦਲੀ ਦੇ ਆਰੋਪ ਲੱਗ ਰਹੇ ਨੇ ਜਾਂ ਉਹਨਾਂ ਨੂੰ ਲੱਗ ਰਿਹਾ ਕਿ ਇਹ ਨਤੀਜੇ ਜਿਹੜੇ ਆਏ ਨੇ ਉਹ ਨਹੀਂ ਨੇ ਉਹ ਸਹੀ। ਤੁਸੀਂ ਤੁਹਾਨੂੰ ਕੋਈ ਲੱਗ ਰਿਹਾ ਜਾਂ ਤੁਹਾਨੂੰ ਲੱਗਦਾ ਕਿ ਅਪਰੋਕਸੀਮੇਟਲੀ ਸਹੀ?
ਕਿਤੇ ਨਾ ਕਿਤੇ ਵੰਡਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ, ਕਿਉਂਕਿ ਉੱਥੇ ਪੋਲੀਟੀਕਲ ਪਾਰਟੀਆਂ ਹੀ ਇੰਨੀਆਂ ਖੜੀਆਂ ਕਰ ਦਿੰਦੇ ਆ ਕਿ ਜੇ ਇਹਨਾਂ ਨੂੰ ਦਸ ਚੋਂ ਤਿੰਨ ਵੋਟਾਂ ਵੀ ਪੈਂਦੀਆਂ ਨੇ ਤਾਂ ਵੀ ਇਹਨਾਂ ਦੀ ਸਰਕਾਰ ਬਣ ਜਾਂਦੀ ਹੈ, ਪਰ ਦਸ ਚੋਂ ਸੱਤ ਲੋਕ ਇਹਨਾਂ ਦੇ ਅਗੇਂਸਟ ਹੀ ਹੁੰਦੇ ਆ। ਐਤਕੀ ਤਾਂ ਮੈਨੂੰ ਲੱਗਦਾ ਉਸ ਤੋਂ ਵੀ ਕਈ ਜਗ੍ਹਾ ਤੇ ਘੱਟ ਸੀਟਾਂ ਵੋਟਾਂ ਦੇ ਨਾਲ, ਸ਼ੇਅਰ ਦੇ ਨਾਲ ਇਹਨਾਂ ਦੇ ਐਮਐਲਏ ਜਿੱਤੇ ਨੇ। ਸੋ ਬੀਜੇਪੀ ਦਾ ਇੱਕੋ ਇੱਕ ਜਿਹੜਾ ਉਹ ਏਜੰਡਾ ਇਹ ਰਹਿੰਦਾ ਕਿ ਲੋਕਾਂ ਨੂੰ ਪਾੜ ਕੇ, ਲੋਕਾਂ ਨੂੰ ਵੰਡ ਕੇ ਸੱਤਾ ਦੇ ਵਿੱਚ ਕਿਸ ਤਰ੍ਹਾਂ ਆਉਣਾ, ਭਾਵੇਂ ਦਸ ਚੋਂ ਅੱਠ ਬੰਦੇ ਇਹਨਾਂ ਦੇ ਅਗੇਂਸਟ ਹੋਣ, ਪਰ ਇਹ ਕਿਤੇ ਨਾ ਕਿਤੇ ਜਿਵੇਂ ਪੰਜਾਬ 'ਚ ਵੀ ਹੁਣ ਇਹਨਾਂ ਨੂੰ ਇਹ ਲੱਗਦਾ ਵੀ ਹੋ ਸਕਦਾ ਅਸੀਂ ਲੋਕਾਂ ਨੂੰ ਪਾੜਨ ਦੇ ਵਿੱਚ ਜਿਹੜਾ ਕਾਮਯਾਬ ਹੋ ਜਾਈਏ, ਪਰ ਪੰਜਾਬ ਦੇ ਲੋਕ ਬੜੀ ਅਗਾਂਹਵਧੂ ਸੋਚ ਵਾਲੇ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਸਾਡੇ ਜਿਹੜੀ ਏਕਤਾ ਉਹ ਬੜੇ ਲੰਬੇ ਸਮੇਂ ਤੋਂ ਇੱਥੇ ਚੱਲੀ ਆ ਰਹੀ ਹੈ। ਇੱਥੇ ਅਸੀਂ ਜਿਹੜੇ ਸਿੱਖ ਨੇ ਉਹ ਹਿੰਦੂਆਂ ਦੀ ਖਾਤਰ ਵੀ ਕੁਰਬਾਨੀਆਂ ਦਿੰਦੇ ਆ, ਅਸੀਂ ਮੁਸਲਮਾਨਾਂ ਦੇ ਨਾਲ ਵੀ ਖੜਦੇ ਆ, ਅਸੀਂ ਈਸਾਈਆਂ ਦੇ ਨਾਲ ਵੀ ਖੜਦੇ ਆ। ਸੋ ਸਾਡਾ ਭਾਈਚਾਰਾ ਇੱਕ ਹੈ, ਇੱਥੇ ਪੰਜਾਬੀ ਰਹਿੰਦੇ ਆ। ਪੰਜਾਬੀਆਂ ਨੂੰ ਵੰਡਣ ਦੀ ਕੋਸ਼ਿਸ਼ ਜੇ ਭਾਜਪਾ ਸੋਚਦੀ ਹੋਵੇ ਕਿ ਅਸੀਂ ਬਿਹਾਰ ਤੋਂ ਬਾਹਰ ਕਰ ਲਾਂਗੇ, ਤਾਂ ਉਹ ਆਪਣਾ ਵਹਿਮ ਹੈ ਜਿਹੜਾ ਉਹ ਕੱਢ ਦੇਣ।
ਮੀਤ ਜੀ, ਤੁਸੀਂ ਕਹਿ ਰਹੇ ਹੋ, ਚਾਹੇ ਕਾਂਗਰਸ ਦੀ ਗੱਲ ਕਰ ਲਓ, ਚਾਹੇ ਅਕਾਲੀ ਦਲ ਦੀ, ਚਾਹੇ ਭਾਜਪਾ ਦੀ, ਠੀਕ ਹੈ, ਸਾਰੀ ਪਾਰਟੀਆਂ ਜਿਹੜੀਆਂ ਲੋਕ ਵਿਰੋਧੀ ਫੈਸਲੇ ਹੁਣ ਤੱਕ ਲੈਂਦੀਆਂ ਆਈਆਂ ਨੇ ਤੇ ਆਮ ਆਦਮੀ ਪਾਰਟੀ ਹੈ ਉਹ ਲੋਕਾਂ ਦੇ ਹਿੱਤ ਦੀਆਂ ਗੱਲਾਂ ਕਰਦੀ ਹੈ। ਫਿਰ ਤੁਸੀਂ ਮੰਨਦੇ ਹੋ ਵੀ ਕਿ ਬਾਈ ਦੀ ਇਲੈਕਸ਼ਨ ਹੈ, ਤੁਹਾਨੂੰ ਕਿਸੇ ਦਾ ਵਿਰੋਧ ਦਾ ਸਾਹਮਣਾ ਕਰਨਾ ਪਏਗਾ ਕਿ ਤੁਸੀਂ ਅੱਜ ਮੰਨੀ ਬੈਠੇ ਹੋ ਸਰਕਾਰ ਬਣਾ ਕੇ ਆਏ ਹੋ?
ਦੇਖੋ ਜੀ, ਫੈਸਲਾ ਲੋਕਾਂ ਨੇ ਕਰਨਾ ਹੁੰਦਾ। ਅਸੀਂ ਤਾਂ ਜਿਹੜੀ ਸਾਡੀ ਪਾਰਟੀ ਹੋਈ ਹੈ ਉਹ ਲੋਕਾਂ ਚੋਂ ਨਿਕਲੀ ਹੈ। ਮੈਂ ਕੌਣ ਆ, ਮੈਨੂੰ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਕੌਣ ਜਾਣਦਾ ਸੀ? ਲੋਕਾਂ ਦੇ ਵਿੱਚੋਂ ਚੁਣ ਕੇ ਆਮ ਘਰ ਦੇ ਇੱਕ ਪੁੱਤ ਨੂੰ, ਮੈਨੂੰ ਨਹੀਂ ਹੋਰ ਵੀ ਸਾਡੇ ਜਿਹੜੇ ਵਿਧਾਇਕ ਨੇ ਜ਼ਿਆਦਾਤਰ ਨੂੰ ਆਮ ਲੋਕਾਂ ਨੇ ਚੁਣ ਕੇ ਭੇਜਿਆ। ਤੇ ਲੋਕ ਅੱਜ ਪੰਜਾਬ ਦੇ ਚਾਹੁੰਦੇ ਕੀ ਨੇ? ਲੋਕ ਅੱਜ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਮਾਫੀਆ ਰਾਜ ਹੈ, ਜਿਹੜਾ ਉਹਦਾ ਕਰਪਸ਼ਨ ਦਾ ਰਾਜ ਹੈ, ਉਹ ਤੋਂ ਦੁਖੀ ਨੇ। ਬੇਸਿਕਲੀ ਹਰ ਚੀਜ਼ ਜਿਹੜੀ ਹਰ ਮੁਸੀਬਤ ਹੈ ਪੰਜਾਬ ਦੇ ਵਿੱਚ, ਭਾਵੇਂ ਸੜਕ ਤੇ ਕੋਈ ਪਿਆ ਟੋਆ ਹੈ, ਭਾਵੇਂ ਸਕੂਲਾਂ ਦੇ ਵਿੱਚ ਬੈਂਚ ਹੈ ਨਹੀਂ, ਭਾਵੇਂ ਸਕੂਲਾਂ ਦੇ ਵਿੱਚ ਅਧਿਆਪਕ ਨਹੀਂ, ਭਾਵੇਂ ਹਸਪੀਟਲਾਂ ਦੀਆਂ ਬਿਲਡਿੰਗਾਂ ਟੁੱਟੀਆਂ ਹੋਈਆਂ ਨੇ, ਹਰ ਚੀਜ਼ ਦੀ ਇੱਕੋ ਹੀ ਜੜ ਹੈ, ਕੀ ਹੈ? ਕਰਪਸ਼ਨ। ਲੋਕ ਕਰਪਸ਼ਨ ਫ੍ਰੀ ਜਿਹੜਾ ਸਟੇਟ ਆ ਉਹ ਚਾਹੁੰਦੇ ਆ, ਤੇ ਅਸੀਂ ਦਿੱਲੀ 'ਚ ਦੇਖ ਕੇ ਦਿਖਾਇਆ। ਇੱਕੋ ਇੱਕ ਪਾਰਟੀ ਹੈ ਜਿਹਦੇ ਮੁੱਖ ਮੰਤਰੀ ਨੇ ਲੋਕਾਂ ਦੇ ਵਿੱਚ ਜਾ ਕੇ ਇਹ ਕਹਿਣ ਦੀ ਹਿੰਮਤ ਜਟਾਈ ਹੈ ਵੀ ਭਾਈ ਜੇ ਮੈਂ ਕੰਮ ਕੀਤਾ ਤਾਂ ਮੈਨੂੰ ਵੋਟ ਪਾਓ, ਤੇ ਲੋਕਾਂ ਨੇ ਪਾਈਆਂ ਵੀ। ਸਤਾਰਾਂ ਚੋਂ ਤਰੇਹਠ ਸੀਟਾਂ, ਬਾਹਠ ਸੀਟਾਂ ਦਿੱਲੀ 'ਚ ਆਮ ਆਦਮੀ ਪਾਰਟੀ ਨੂੰ, ਅਰਵਿੰਦ Kejriwal ਜੀ ਨੂੰ ਲੋਕਾਂ ਨੇ ਦਿੱਤੀਆਂ। ਤੇ ਇਦੋਂ ਵੱਡਾ ਸਬੂਤ ਕੀ ਹੋਊਗਾ ਕਿ ਦਿੱਲੀ 'ਚ ਅਸੀਂ ਸਿਰਫ ਕੰਮ ਦੀ ਰਾਜਨੀਤੀ ਕੀਤੀ ਹੈ ਤੇ ਪੰਜਾਬ ਦੇ ਲੋਕ ਵੀ ਕੰਮ ਦੀ ਰਾਜਨੀਤੀ ਚਾਹੁੰਦੇ ਆ। ਉਹ ਇਹਨਾਂ ਦੇ ਝੂਠੇ ਵਾਅਦਿਆਂ ਤੋਂ ਫੋਕੇਬਾਜ਼ ਦੁਖੀ ਨੇ ਤੇ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੇ ਨਾਲ ਨੇ। ਤੇ ਪੰਜਾਬ ਦੇ ਲੋਕ ਦੋ ਹਜ਼ਾਰ ਬਾਈ 'ਚ ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਬਣਾਉਣਗੇ।
ਤੁਸੀਂ ਇੱਕ ਪਾਸੇ ਤਾਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸ- ਪਾਰਟੀ ਹੈਗੀ ਹੈ, ਆਮ ਲੋਕਾਂ 'ਚ ਨਿਕਲ ਕੇ ਆਈ ਹੈ, ਪਰ ਇਹਦੇ ਵਿੱਚ ਜ਼ਿਆਦਾਤਰ ਲੀਡਰ ਉਹੀ ਅਕਾਲੀ ਦਲ ਦੇ ਚਿਹਰੇ ਨੇ, ਉਹੀ ਕਾਂਗਰਸ ਦੇ ਚਿਹਰੇ ਨੇ, ਜਿਨ੍ਹਾਂ ਨੂੰ ਉੱਥੇ ਕੁਝ ਨਹੀਂ ਮਿਲਿਆ ਤਾਂ ਅੱਜ ਉਹ ਆਮ ਆਦਮੀ ਪਾਰਟੀ 'ਚ ਆ ਰਹੇ। ਉਹਨੂੰ ਕਿਵੇਂ ਕਹੋਗੇ?
ਮੈਂ ਮੈਨੂੰ ਦੱਸੋ ਵੀ ਕਿਹੜੇ ਉਹ ਚਿਹਰੇ ਨੇ? ਦੇਖੋ, ਅਸੀਂ ਇਹ ਨਹੀਂ, ਇਹ ਇੱਕ ਮਿੰਟ, ਇੱਕ ਮੈਂ ਮੈਂ ਦੇਖੋ ਇਹ ਨਹੀਂ ਕਹਿੰਦਾ ਵੀ ਜਿਹੜੇ ਅਕਾਲੀ ਕਾਂਗਰਸ 'ਚ ਵੀ ਸਾਰੇ ਲੋਕ ਖਰਾਬ ਨੇ।
ਚਾਹੇ ਹੁਣ ਲੇਟੈਸਟ ਅਜੇ ਲਿਬੜੇ ਉਹਨਾਂ ਨੂੰ ਜੁਆਇਨ ਕਰਾ ਕੇ ਆ।
ਅਸੀਂ ਤਾਂ ਜੇ ਬਾਦਲਾਂ ਨੇ ਬੱਸਾਂ ਪਾਈਆਂ, ਬਾਦਲਾਂ ਨੇ ਸੱਤ ਸਤਾਰਾਂ ਹੋਟਲ ਬਣਾਏ, ਬਾਦਲਾਂ ਨੇ ਪੰਜਾਬ ਦੇ ਖਜ਼ਾਨੇ ਨੂੰ ਰੱਜ ਕੇ ਲੁੱਟਿਆ, ਤਾਂ ਉਹਦੇ 'ਚ ਸਾਰੇ ਜਿਹੜੇ ਬਾਦਲ ਦਲ ਦੇ ਪਿੰਡਾਂ ਦੇ ਵਰਕਰ ਨੇ ਉਹ ਵੀ ਥੋੜ੍ਹੀ ਕਸੂਰਵਾਰ ਨੇ, ਜਾਂ ਉਹਨਾਂ ਦੀ ਜਿਹੜੀ ਥੱਲੇ ਲੀਡਰਸ਼ਿਪ ਹੈ ਉਹ ਥੋੜ੍ਹੀ ਕਸੂਰਵਾਰ ਹੈ? ਉਹਨਾਂ ਦੀ ਕੀ ਗਲਤੀ ਹੈ? ਮੈਨੂੰ ਦੱਸੋ ਵੀ ਕਿਹੜੇ ਅਕਾਲੀ ਦਲ ਦੇ ਕਿਸੇ ਪਰਿਵਾਰ ਦਾ ਉਹ ਸੱਤ ਸਤਾਰਾਂ ਹੋਟਲ 'ਚ ਇਹਦੇ ਵਿੱਚ ਹਿੱਸਾ ਹੈਗਾ, ਕਿਹੜੇ ਉਹਨਾਂ ਦੇ ਜਿਹੜੇ ਵਰਕਰ ਆ ਉਹਨਾਂ ਦਾ ਇਹਨਾਂ ਦੀਆਂ ਬੱਸਾਂ ਦੇ ਵਿੱਚ ਹਿੱਸਾ ਹੈਗਾ? ਸੋ ਲੁੱਟਿਆ ਜਿਹੜੇ ਉਹਨਾਂ ਦੇ ਵੱਡੇ ਪਰਿਵਾਰ ਸੀ ਨਾ, ਉਹਨਾਂ ਲੁੱਟਿਆ। ਵਰਕਰ ਤਾਂ ਵਿਚਾਰੇ ਕੇਵਲ ਵੋਟਾਂ ਢੋਣ ਲਈ ਕੰਮ ਕਰਦੇ ਰਹੇ। ਸੋ ਜਿਹੜੇ ਵੀ ਦੂਜੀਆਂ ਪਾਰਟੀਆਂ ਦੇ ਵਿੱਚ ਵੀ ਸਾਫ਼ ਲੋਕ ਨੇ, ਦੇਖੋ ਸਾਡੇ ਚੋਂ ਵੀ ਬਹੁਤ ਸਾਰੇ ਲੋਕ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਵਿੱਚ ਘੁੱਟਣ ਮਹਿਸੂਸ ਕਰਦੇ ਸੀ, ਜਿਨ੍ਹਾਂ ਨੂੰ ਕੋਈ ਰਾਹ ਨਹੀਂ ਸੀ ਦਿਖਦਾ। ਬਦਲਾਅ ਦੇਖੋ ਪੰਜਾਬ ਦੇ ਲੋਕ ਬੜੇ ਟਾਈਮ ਤੋਂ ਚਾਹੁੰਦੇ ਆ, ਜਿਨ੍ਹਾਂ ਨੂੰ ਕੋਈ ਰਾਹ ਨਹੀਂ ਸੀ ਦਿਖਦਾ, ਅੱਗੇ ਰਾਹ ਨਹੀਂ ਸੀ, ਹੁਣ ਆਮ ਆਦਮੀ ਪਾਰਟੀ ਇੱਕ ਰਸਤਾ। ਜਿਹੜੇ ਅੱਜ ਵੀ ਅਸੀਂ ਕਹਿੰਦੇ ਉਹਨਾਂ ਚੰਗੇ ਬੰਦੇ ਆ, ਅਸੀਂ ਤਾਂ ਉਹਨਾਂ ਨੂੰ ਅੱਜ ਵੀ welcome ਕਰਦੇ ਹਾਂ। ਜਿਹੜੇ ਵੀ ਲੋਕ ਪੰਜਾਬ ਨੂੰ ਪਸੰਦ ਕਰਨ ਵਾਲੇ ਆ, ਪੰਜਾਬ ਨੂੰ ਪਿਆਰ ਕਰਨ ਵਾਲੇ ਆ, ਜਿਹੜੇ ਲੋਕ ਚਾਹੁੰਦੇ ਆ ਵੀ ਯਾਰ ਇੱਥੋਂ ਬੜੇ ਸਮਿਆਂ ਤੋਂ ਜਿਹੜੇ ਘਸੇ ਪਿੱਟੇ ਚਿਹਰੇ ਆ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕਰਤਾ, ਉਹਨਾਂ ਤੋਂ ਖਹਿੜਾ ਛੁੱਟਣਾ ਚਾਹੀਦਾ, ਉਹਨਾਂ ਦਾ ਆਮ ਆਦਮੀ ਪਾਰਟੀ 'ਚ ਅਸੀਂ ਸਵਾਗਤ ਕਰਦੇ ਹਾਂ। ਠੀਕ ਹੈ ਜੀ, thank you.
ਜੀ, thank you.